ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਸਿੰਘ ਮਜੀਠੀਆ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਰਹਿਣਗੇ, ਇਹ ਮੈਂ ਨਹੀਂ ਕਹਿ ਰਹੀ, ਬਲਕਿ ਪੰਜਾਬ ਦੇ ਲੋਕ ਕਹਿ ਰਹੇ ਹੈ ਤੇ ਕੁਝ ਪੋਲੀਟੀਸ਼ੀਅਨ ਕਹਿ ਰਹੇ ਹੈਗੇ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਇਸ ਗੱਲ ਵਿੱਚ ਕਿੰਨੀ ਹਕੀਕਤ ਹੈ, ਕਿੰਨੀ ਸੱਚਾਈ ਹੈਗੀ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬ ਦਾ ਸਾਬਕਾ ਮਿਨਿਸਟਰ ਬਿਕਰਮਜੀਤ ਸਿੰਘ ਮਜੀਠੀਆ ਪਿਛਲੇ ਇੱਕ ਮਹੀਨੇ ਤੋਂ ਜੇਲ੍ਹ ਦੇ ਵਿੱਚ ਆ। ਡਰੱਗ ਮਨੀ ਲਾਂਡਰਿੰਗ ਤੋਂ ਲੈ ਕੇ ਕਈ ਅਜਿਹੇ ਐਲੀਗੇਸ਼ਨ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਲੱਗ ਚੁੱਕੇ ਆ ਕਿ ਜਿੰਨੇ ਵੀ ਪੋਲੀਟੀਕਲ ਐਕਸਪਰਟ ਆ, ਉਹ ਇਹ ਗੱਲ ਕਹਿ ਰਹੇ ਆ ਕਿ ਹੋ ਸਕਦਾ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਹੁਣ ਕਦੇ ਵੀ ਇਹ ਜੇਲ੍ਹ ਤੋਂ ਬਾਹਰ ਨਾ ਆਵੇ, ਤੇ ਜਿੰਨੇ ਵੀ ਵਿਰੋਧੀ ਆ ਉਹ ਇਹਨੂੰ ਬਦਲੇ ਦੀ ਰਾਜਨੀਤੀ ਕਹਿ ਰਹੇ ਆ, ਤੇ ਭਗਵੰਤ ਮਾਨ ਦੇ ਇਸ ਟੌਪਿਕ ਦੇ ਉੱਪਰ ਜਿਹੜੇ ਵਿਚਾਰ ਆ ਉਹ ਕੁਝ ਅਲੱਗ ਨੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਹਰ ਇੱਕ ਸੱਚਾਈ ਨੂੰ ਖੋਲ ਕੇ ਰੱਖ ਦੂੰਗਾ ਤਾਂ ਕਿ ਤੁਹਾਨੂੰ ਆਪਣਾ ਓਪੀਨੀਅਨ ਬਣਾਉਣ ਦੇ ਵਿੱਚ ਆਸਾਨੀ ਹੋ ਸਕੇ ਕਿ ਕੀ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਇਹਨੇ ਕਿਸ ਤਰੀਕੇ ਇਹ ਜਿਹੜਾ ਨਸ਼ਿਆਂ ਦਾ ਕਾਰੋਬਾਰ ਆ ਉਹ ਕੀਤਾ ਜਾਂ ਨਹੀਂ ਕੀਤਾ, ਤੇ ਜਿਹੜੇ ਇਹ ਪੰਜ ਸੌ ਚਾਲੀ ਕਰੋੜ ਰੁਪਏ ਦੀ ਮਨੀ ਲਾਂਡਰਿੰਗ ਦੇ ਦੋਸ਼ ਲੱਗ ਰਹੇ ਆ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕੀ ਸੱਚਾਈ ਆ ਉਹ ਸਰਾਇਆ ਇੰਡਸਟਰੀਜ਼ ਦੀ, ਤੇ ਜਿਹੜੇ ਤੀਹ ਮੋਬਾਈਲ ਫੋਨ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਵਿੱਚੋਂ ਫੜੇ ਗਏ ਆ ਨਾ, ਕਿਵੇਂ ਉਹ ਹੁਣ ਬਿਕਰਮ ਮਜੀਠੀਆ ਦੇ ਜੜ੍ਹਾਂ ਦੇ ਵਿੱਚ ਬਹਿ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਹਨਾਂ ਸਾਰੇ ਟੌਪਿਕਸ ਦੇ ਉੱਪਰ ਗੱਲ ਕਰਾਂਗੇ। ਸੋ ਆਪਣੀ ਜਿਹੜੀ ਇਹ ਕਹਾਣੀ ਆ ਇਹ ਸ਼ੁਰੂ ਹੁੰਦੀ ਆ ਸਾਲ ਦੋ ਹਜ਼ਾਰ ਦੋ ਤੋਂ, ਜਦੋਂ ਇੱਕ ਐਕਸ ਡੀਐਸਪੀ ਤੇ ਅਰਜੁਨ ਅਵਾਰਡ ਵਿਨਰ ਜਗਦੀਸ਼ ਭੋਲਾ ਉੱਪਰ ਨਸ਼ਿਆਂ ਦੀ ਤਸਕਰੀ ਨੂੰ ਲੈ ਕੇ ਦੋਸ਼ ਲੱਗਦੇ ਆ, ਤੇ ਜਦੋਂ ਹੀ ਇਹਦੇ ਉੱਪਰ ਇਹ ਦੋਸ਼ ਲੱਗਦੇ ਆ ਨਾ, ਇਹਨੂੰ ਫੋਰਸ ਤੋਂ ਤਾਂ ਸਸਪੈਂਡ ਕਰ ਦਿੱਤਾ ਜਾਂਦਾ, ਪਰ ਫਿਰ ਗਿਆਰਾਂ ਨਵੰਬਰ ਸਾਲ ਦੋ ਹਜ਼ਾਰ ਤੇਰਾਂ ਨੂੰ ਉਹਦੇ ਚਾਰ ਸਾਥੀਆਂ ਸਮੇਤ ਉਹਨੂੰ ਸੱਤ ਸੌ ਕਰੋੜ ਰੁਪਏ ਦੇ ਸਿੰਥੈਟਿਕ ਡਰੱਗ ਬਣਾਉਣ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਅਰੈਸਟ ਕਰ ਲਿਆ ਜਾਂਦਾ, ਤੇ ਇਹਦੀ ਗ੍ਰਿਫਤਾਰੀ ਦੇ ਸਮੇਂ ਇਹਦੇ ਸਾਥੀਆਂ ਦੇ ਕੋਲੋਂ ਵੀਹ ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਆਈਸ, ਐਫਰੇਡਰਾਈਨ ਤੇ ਸੁਡੋ ਐਫਰੇਡਰਾਈਨ ਵੀ ਬਰਾਮਦ ਕੀਤੇ ਗਏ ਸੀ। ਤੇ ਇਹ ਕੋਈ ਆਮ ਡਰੱਗ ਨਹੀਂ, ਬਲਕਿ ਜਿਹੜਾ ਆਈਸ ਨਾਂ ਦਾ ਇਹ ਡਰੱਗ ਆ ਨਾ, ਇਹ ਮੈਥਾਮੈਟਾਫਾਈਨ ਦਾ ਇੱਕ ਬਹੁਤ ਸ਼ੁੱਧ ਰੂਪ ਆ, ਜਿਹਦੀ ਕਿ ਇੱਕ ਗ੍ਰਾਮ ਦੀ ਕੀਮਤ ਵੈਸਟ ਕੰਟਰੀਆਂ ਦੇ ਵਿੱਚ ਇੱਕ ਹਜ਼ਾਰ ਡਾਲਰ ਤੋਂ ਵੀ ਵੱਧ ਹੋ ਸਕਦੀ ਆ। ਤੇ ਜਿਹੜੇ ਐਫਰਾਡਰਾਈਨ ਤੇ ਸੁਡੋ ਐਫਰਾਡਰਾਈਨ ਨਾਂ ਦੇ ਕੈਮੀਕਲ ਇਹਨਾਂ ਤੋਂ ਫੜੇ ਗਏ ਸੀ, ਇਹਨਾਂ ਦੀ ਵਰਤੋਂ ਸਿੰਥੈਟਿਕ ਡਰੱਗ ਬਣਾਉਣ ਦੇ ਲਈ ਕੀਤੀ ਜਾਂਦੀ ਆ। ਇਸ ਸਮੇਂ ਜਦੋਂ ਪੁਲਿਸ ਨੇ ਜਗਦੀਸ਼ ਭੋਲਾ ਨੂੰ ਫੜਿਆ ਸੀ, ਉਹ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਨਹੀਂ ਲੈਂਦਾ, ਬਲਕਿ ਉਹ ਪੁਲਿਸ ਨੂੰ ਦੱਸਦਾ ਕਿ ਇਹ ਜਿਹੜੇ ਡਰੱਗ ਆ ਨਾ, ਇਹ ਤਾਂ ਉਹਨੂੰ ਜਗਜੀਤ ਸਿੰਘ ਚਹਿਲ ਦੇ ਦੁਆਰਾ ਸਪਲਾਈ ਕੀਤੇ ਜਾਂਦੇ ਆ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਬੱਦੀ ਕਸਬੇ ਦੇ ਵਿੱਚ ਦੋ ਫਾਰਮਾ ਕੰਪਨੀਆਂ ਦਾ ਮਾਲਕ ਆ। ਤੇ ਜਗਦੀਸ਼ ਭੋਲਾ ਦੀ ਗ੍ਰਿਫਤਾਰੀ ਤੋਂ ਸਹੀ ਦੋ ਦਿਨਾਂ ਬਾਅਦ ਜਗਜੀਤ ਸਿੰਘ ਚਾਹਲ ਨੂੰ ਵੀ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਜਦੋਂ ਇਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤੇ ਪੁੱਛਗਿੱਛ ਤੋਂ ਬਾਅਦ ਇਹਦੀਆਂ ਜਿਹੜੀਆਂ ਫਾਰਮਾ ਕੰਪਨੀਆਂ ਸੀ, ਉਹਨਾਂ ਦੇ ਉੱਪਰ ਛਾਪਾਮਾਰੀ ਕੀਤੀ ਜਾਂਦੀ ਆ। ਤਾਂ ਜਿਹੜੀ ਇਹਦੀ ਇੱਕ ਐਮਬੀਪੀ ਫਾਰਮਾ ਨਾਂ ਦੀ ਕੰਪਨੀ ਸੀ, ਉਹਦੇ ਵਿੱਚੋਂ ਇੱਕ ਸੌ ਦਸ ਕਿਲੋਗ੍ਰਾਮ, ਜਿਹਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਨਸ਼ੀਲਾ ਪਾਊਡਰ ਮਿਸ਼ਰਣ ਕਿਹਾ ਸੀ, ਉਹ ਬਰਾਮਦ ਹੁੰਦਾ ਤੇ ਨਾਲ ਹੀ ਦੋ ਸੌ ਪੱਚੀ ਕਿਲੋਗ੍ਰਾਮ ਸੁਡੋ ਐਫੇਡਰਾਈਨ, ਪਚੱਤਰ ਕਿਲੋਗ੍ਰਾਮ ਐਫੇਡਰਾਈਨ ਤੇ ਇੱਕ ਸੌ ਪੱਚੀ ਕਿਲੋਗ੍ਰਾਮ ਆਈਸ ਬਰਾਮਦ ਕੀਤੀ ਜਾਂਦੀ ਆ ਕੱਲੀ ਐਮਬੀਪੀ ਫਾਰਮਾ ਕੰਪਨੀ ਤੋਂ। ਤੇ ਜਿਹੜੀ ਮੋਂਟੇਕ ਬਾਇਓ ਫਾਰਮਾ ਨਾਂ ਦੀ ਦੂਜੀ ਕੰਪਨੀ ਸੀ ਜਗਜੀਤ ਸਿੰਘ ਚਹਿਲ ਦੀ, ਉਹਦੇ ਵਿੱਚ ਵੀ ਜਦੋਂ ਛਾਪਾਮਾਰੀ ਕੀਤੀ ਜਾਂਦੀ ਹੈ ਨਾ, ਤਾਂ ਉਹਦੇ ਵਿੱਚੋਂ ਵੀ ਇੱਕ ਸੌ ਪੈਂਹਠ ਕਿਲੋਗ੍ਰਾਮ ਨਸ਼ੀਲਾ ਪਾਊਡਰ, ਦੋ ਸੌ ਪੰਜਾਹ ਗ੍ਰਾਮ ਮੈਥਾਮੈਫੇਟਾਮਾਈਨ, ਇੱਕ ਸੌ ਪਝੱਤਰ ਕਿਲੋਗ੍ਰਾਮ ਸੁਡੋ ਐਫੇਡਰਾਈਨ ਤੇ ਸਾਢੇ ਅੱਠ ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਜਗਜੀਤ ਸਿੰਘ ਚਾਹਲ ਸੀ, ਇਹਦੀਆਂ ਜਿਹੜੀਆਂ ਫਾਰਮਾ ਕੰਪਨੀਆਂ ਸੀ, ਇਹਨਾਂ ਦੇ ਕੋਲ ਸੁਡੋ ਐਫੇਡਰਾਈਨ ਤੇ ਐਫੇਡਰਾਈਨ ਨਾਂ ਦੇ ਜਿਹੜੇ ਇਹ ਕੈਮੀਕਲ ਆ, ਇਹਨਾਂ ਨੂੰ ਬਣਾਉਣ ਦੇ ਲਾਇਸੈਂਸ ਸੀ। ਤੇ ਤੁਸੀਂ ਨੋਟ ਕਰਿਓ ਕਿ ਸਾਲ ਦੋ ਹਜ਼ਾਰ ਤੇਰਾਂ ਤੱਕ ਪੁਲਿਸ ਨੇ ਵੱਡੇ ਵੱਡੇ ਜਿਹੜੇ ਡਰੱਗ ਤਸਕਰ ਆ ਉਹ ਫੜੇ ਸੀਗੇ, ਪਰ ਫਿਰ ਇੱਕ ਬੰਦੇ ਦਾ ਨਾਂ ਆਉਣ ਸਾਰ ਇਹ ਜਿਹੜੀ ਪੁਲਿਸ ਜਾਂਚ ਕਰ ਰਹੀ ਸੀ ਤੇ ਵੱਡੇ ਵੱਡੇ ਡਰੱਗ ਤਸਕਰ ਫੜ ਰਹੀ ਸੀ ਨਾ, ਇਹ ਸਡਨਲੀ ਰੁਕ ਜਾਂਦੀ ਆ। ਤੇ ਉਹ ਬੰਦੇ ਦਾ ਨਾਂ ਸੀ ਬਿਕਰਮਜੀਤ ਸਿੰਘ ਮਜੀਠੀਆ। ਪੰਜਾਬ ਦੀ ਜਨਤਾ ਦੀ ਧਾਰਨਾ ਦੇ ਅਨੁਸਾਰ ਨਾ, ਜਦੋਂ ਹੀ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆਉਂਦਾ ਨਾ ਇਸ ਕੇਸ ਦੇ ਵਿੱਚ, ਜਦੋਂ ਜਗਦੀਸ਼ ਭੋਲਾ, ਉਹਦੇ ਸਾਥੀ ਜਗਜੀਤ ਸਿੰਘ ਚਹਿਲ ਤੇ ਇਹਨਾਂ ਦਾ ਹੀ ਇੱਕ ਹੋਰ ਸਾਥੀ ਮਨਿੰਦਰ ਸਿੰਘ ਔਲਖ ਇਹ ਗੱਲ ਕਹਿੰਦੇ ਆ ਨਾ ਕਿ ਜਿਹੜਾ ਵੀ ਇਹ ਡਰੱਗ ਦਾ ਲੈਣ ਦੇਣ ਹੋ ਰਿਹਾ, ਇਹਦੇ ਵਿੱਚ ਉਹਨਾਂ ਦਾ ਇੱਕ ਹੋਰ ਸਾਥੀ ਆ ਬਿਕਰਮਜੀਤ ਸਿੰਘ ਮਜੀਠੀਆ, ਤਾਂ ਉਦੋਂ ਬਾਅਦ ਇਹ ਜਿਹੜੀ ਜਾਂਚ ਕਰ ਰਹੀ ਸੀ ਪੁਲਿਸ, ਇਹ ਸਡਨਲੀ ਸਲੋ ਹੋ ਜਾਂਦੀ ਆ। ਤੇ ਕਿਉਂਕਿ ਜਿਹੜਾ ਇਹ ਡਰੱਗ ਕੇਸ ਸੀ ਨਾ, ਇਹਦੇ ਨਾਲ ਪੈਸਾ ਵੀ ਇਨਵੋਲਵ ਸੀ, ਜਿਹਦੇ ਕਰਕੇ ਇਸ ਕੇਸ ਦੇ ਵਿੱਚ ਈਡੀ ਦੀ ਐਂਟਰੀ ਹੋ ਜਾਂਦੀ ਆ। ਤੇ ਜਦੋਂ ਈਡੀ ਜਾਂਚ ਕਰਦੀ ਆ ਨਾ, ਜਗਦੀਸ਼ ਭੋਲਾ, ਮਨਿੰਦਰ ਔਲਖ ਤੇ ਜਗਜੀਤ ਸਿੰਘ ਚਾਹਲ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਦੋ ਬੰਦਿਆਂ ਦੇ ਨਾਂ ਜਿਹੜੇ ਆ ਉਹ ਹੋਰ ਨਿਕਲ ਕੇ ਆਉਂਦੇ ਆ, ਸਤਪ੍ਰੀਤ ਸਿੰਘ ਸੱਤਾ ਤੇ ਪਰਮਿੰਦਰ ਸਿੰਘ ਪਿੰਦੀ, ਜਿਹੜੇ ਕਿ ਕੈਨੇਡਾ ਦੇ ਸਿਟੀਜ਼ਨ ਸੀਗੇ। ਤੇ ਈਡੀ ਨੂੰ ਦਿੱਤੇ ਆਪਦੇ ਬਿਆਨਾਂ ਦੇ ਵਿੱਚ ਮਨਿੰਦਰ ਸਿੰਘ ਔਲਖ ਸੀ ਜਿਹੜਾ, ਉਹ ਈਡੀ ਦੇ ਅਧਿਕਾਰੀਆਂ ਨੂੰ ਦੱਸਦਾ ਕਿ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਸਤਪ੍ਰੀਤ ਸਿੰਘ ਸੱਤਾ ਨੂੰ ਉਹਦੇ ਨਾਲ ਮਿਲਾਇਆ ਸੀ ਤੇ ਮਨਿੰਦਰ ਸਿੰਘ ਔਲਖ ਨੂੰ ਆਰਡਰ ਦਿੱਤੇ ਸੀ ਕਿ ਜਿਹੜਾ ਸਤਪ੍ਰੀਤ ਸੱਤਾ ਨਾ, ਇਹ ਕੈਨੇਡਾ ਦੇ ਵਿੱਚ ਡਰੱਗਸ ਦਾ ਵਪਾਰ ਕਰਨਾ ਚਾਹੁੰਦਾ, ਤੇ ਮਨਿੰਦਰ ਔਲਖ ਨੂੰ ਕਿਹਾ ਸੀ ਕਿ ਤੂੰ ਇਹਦੀ ਮਦਦ ਕਰਨੀ ਆ ਇਸ ਡਰੱਗ ਦੇ ਵਪਾਰ ਦੇ ਵਿੱਚ। ਜਦੋਂ ਪੱਚੀ ਨਵੰਬਰ ਸਾਲ ਦੋ ਹਜ਼ਾਰ ਨੌਂ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਆਹ ਦੀ ਰਿਸੈਪਸ਼ਨ ਸੀ ਚੰਡੀਗੜ੍ਹ ਦੇ ਵਿੱਚ, ਤਾਂ ਸਤਪ੍ਰੀਤ ਸਿੰਘ ਸੱਤਾ ਸੀ ਜਿਹੜਾ, ਉਹ ਮਨਿੰਦਰ ਔਲਖ ਦੇ ਨਾਲ ਪਰਮਿੰਦਰ ਸਿੰਘ ਪਿੰਦੀ ਨੂੰ ਮਿਲਾਉਂਦਾ, ਜਿਹੜਾ ਕਿ ਕੈਨੇਡਾ ਦੇ ਵਿੱਚ ਕੁਝ ਕੁ ਡਰੱਗਸ ਇੰਪੋਰਟ ਕਰਨੇ ਚਾਹੁੰਦਾ ਸੀਗਾ। ਤੇ ਜਦੋਂ ਉਹ ਪਰਮਿੰਦਰ ਸਿੰਘ ਪਿੰਦੀ ਸੀ ਜਿਹੜਾ, ਉਹ ਮਨਿੰਦਰ ਔਲਖ ਨੂੰ ਕਹਿੰਦਾ ਕਿ ਕੋਈ ਅਜਿਹਾ ਫਾਰਮਾ ਓਨਰ ਲੱਭੇ ਜਿਹੜਾ ਇਹ ਡਰੱਗ ਪ੍ਰੋਡਿਊਸ ਕਰਦਾ ਹੋਵੇ। ਤੇ ਉਦੋਂ ਬਾਅਦ ਜਗਜੀਤ ਸਿੰਘ ਚਾਹਲ ਦੀ ਫਿਰ ਐਂਟਰੀ ਹੁੰਦੀ ਆ ਤੇ ਮਨਿੰਦਰ ਔਲਖ ਫਿਰ ਜਗਜੀਤ ਸਿੰਘ ਚਹਿਲ ਨੂੰ ਪਰਮਿੰਦਰ ਸਿੰਘ ਪਿੰਦੀ ਦੇ ਨਾਲ ਮਿਲਾਉਂਦਾ ਤੇ ਜਗਜੀਤ ਸਿੰਘ ਚਹਿਲ ਨੂੰ ਮਨਿੰਦਰ ਔਲਖ ਇਹ ਦੱਸਦਾ ਕਿ ਇਹ ਜਿਹੜਾ ਪਰਮਿੰਦਰ ਸਿੰਘ ਪਿੰਦੀ ਆ ਨਾ, ਇਹ ਬਿਕਰਮਜੀਤ ਸਿੰਘ ਮਜੀਠੀਆ ਦਾ ਖਾਸ ਆ। ਤੇ ਉਸ ਸਮੇਂ ਪਰਮਿੰਦਰ ਸਿੰਘ ਪਿੰਦੀ ਜਗਜੀਤ ਸਿੰਘ ਚਹਿਲ ਨੂੰ ਨਾ ਇੱਕ ਕਾਗਜ਼ ਦੇ ਉੱਪਰ ਕੁਝ ਕੁ ਡਰੱਗਸ ਲਿਖ ਕੇ ਦਿੰਦਾ ਤੇ ਇਹ ਜਿਹੜੇ ਡਰੱਗ ਸੀਗੇ ਨਾ, ਇਹ ਕੰਟਰੋਲਡ ਡਰੱਗ ਸੀਗੇ, ਹਰ ਕੋਈ ਆਮ ਬੰਦਾ ਇਹ ਜਿਹੜੇ ਡਰੱਗ ਸੀਗੇ ਇਹ ਇੰਪੋਰਟ ਨਹੀਂ ਕਰ ਸਕਦਾ ਸੀ। ਪਰ ਜਗਜੀਤ ਸਿੰਘ ਚਾਹਲ ਦੀਆਂ ਜਿਹੜੀਆਂ ਦੋ ਫਾਰਮਾ ਕੰਪਨੀਆਂ ਸੀ, ਉਹਨਾਂ ਦੇ ਕੋਲ ਇਹ ਜਿਹੜਾ ਕੈਮੀਕਲ ਪੈਦਾ ਕਰਨ ਦੇ ਲਾਇਸੈਂਸ ਸੀਗੇ, ਜਿਹਦੇ ਕਾਰਨ ਇਹਨਾਂ ਦੇ ਵਿੱਚ ਡੀਲ ਹੋ ਜਾਂਦੀ ਆ। ਹੁਣ ਤੁਸੀਂ ਆਪ ਸੋਚੋ ਕਿ ਜਗਦੀਸ਼ ਭੋਲਾ ਤੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਉਹ ਇੱਕ ਨਾਂ ਲੈਂਦਾ ਬਿਕਰਮਜੀਤ ਸਿੰਘ ਮਜੀਠੀਆ ਦਾ। ਮਨਿੰਦਰ ਔਲਖ ਤੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ ਤਾਂ ਉਹ ਇੱਕ ਨਾਂ ਲੈਂਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨੂੰ ਸਤਪ੍ਰੀਤ ਸੱਤੇ ਨਾਲ ਮਿਲਾਇਆ ਸੀ ਤੇ ਸਤਪ੍ਰੀਤ ਸੱਤੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਆਹ ਦੀ ਰਿਸੈਪਸ਼ਨ ਦੇ ਵਿੱਚ ਪਰਮਿੰਦਰ ਪਿੰਦੀ ਦੇ ਨਾਲ ਮਿਲਾਇਆ। ਤੇ ਜਿਹੜਾ ਜਗਜੀਤ ਸਿੰਘ ਚਾਹਲ ਆ, ਉਹ ਵੀ ਬੰਦਾ ਕਿਸੇ ਨਾ ਕਿਸੇ ਤਰੀਕੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਂ ਦੇ ਨਾਲ ਜੁੜਿਆ ਹੋਇਆ। ਸੋ ਹਰ ਇੱਕ ਜਿਹੜਾ ਵੀ ਡਰੱਗ ਤਸਕਰ ਫੜਿਆ ਗਿਆ ਸੀ ਉਸ ਸਮੇਂ, ਉਹ ਇੱਕੋ ਨਾਂ ਲੈ ਰਿਹਾ ਸੀ ਬਿਕਰਮਜੀਤ ਸਿੰਘ ਮਜੀਠੀਆ ਦਾ। ਪਰ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਇੱਕ ਜਿਹੜਾ ਇਹ ਪੁੱਛਗਿੱਛ ਕਰਨ ਵਾਲਾ ਅਧਿਕਾਰੀ ਸੀ, ਉਹਦੇ ਅਨੁਸਾਰ ਇਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਇਹਨਾਂ ਕਿਸੇ ਵੀ ਬੰਦੇ ਨੂੰ ਪਛਾਣਨ ਤੋਂ ਇਨਕਾਰ ਕਰ ਦਿੰਦਾ। ਤੇ ਜਿੰਨੀਆਂ ਵੀ ਏਜੰਸੀਜ਼ ਉਸ ਸਮੇਂ ਇਹ ਜਾਂਚ ਕਰ ਰਹੀਆਂ ਸੀ ਨਾ, ਉਹਨਾਂ ਨੇ ਇੱਕ ਵਾਰੀ ਵੀ ਇਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਕਿ ਕੀ ਬਿਕਰਮ ਮਜੀਠੀਆ ਇਹਨਾਂ ਦੇ ਨਾਲ ਜੁੜਿਆ ਹੋਇਆ। ਕੋਈ ਵੀ ਕਿਸੇ ਵੀ ਬੰਦੇ ਨੇ ਇਹਦੇ ਫੋਨ ਰਿਕਾਰਡਸ ਨਹੀਂ ਚੈੱਕ ਕੀਤੇ, ਕਿਸੇ ਵੀ ਤਰੀਕੇ ਦੀ ਕੋਈ ਵੀ ਜਾਂਚ ਨਹੀਂ ਕੀਤੀ ਗਈ। ਯਾਨੀ ਕਿ ਬਿਕਰਮ ਮਜੀਠੀਆ ਦਾ ਜਿਹੜਾ ਇਹ ਨਾਂ ਆ ਗਿਆ ਸੀ, ਉਦੋਂ ਬਾਅਦ ਇਸ ਕੇਸ ਦੇ ਉੱਪਰ ਮਿੱਟੀ ਪਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ ਸੀ। ਤਾਂ ਇਹਦਾ ਕਾਰਨ ਤੁਹਾਨੂੰ ਪਤਾ ਹੀ ਹੋਊਗਾ ਕਿ ਸੈਂਟਰ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਸਾਲ ਦੋ ਹਜ਼ਾਰ ਚੌਦਾਂ ਦੇ ਬਾਅਦ ਅਕਾਲੀ ਬੀਜੇਪੀ ਗੱਠਜੋੜ ਵਾਲੀ ਸਰਕਾਰ ਆ ਗਈ ਸੀਗੀ, ਜਿਹਦੇ ਕਾਰਨ ਜਿੰਨੀਆਂ ਵੀ ਇਹ ਏਜੰਸੀਆਂ ਸੀ, ਇਹਨਾਂ ਦੇ ਉੱਪਰ ਸਰਕਾਰ ਨੇ ਦਬਾਅ ਬਣਾਇਆ ਸੀ ਕਿ ਇਹ ਜਾਂਚ ਨਾ ਕਰਨ ਇਸ ਮਾਮਲੇ ਦੀ। ਪਰ ਕਿਸੇ ਵੀ ਬੰਦੇ ਨੂੰ ਜੇਕਰ ਇਸ ਗੱਲ ਦਾ ਸ਼ੱਕ ਆ ਨਾ ਕਿ ਇਹ ਸਰਕਾਰ ਨੇ ਦਬਾਅ ਨਹੀਂ ਬਣਾਇਆ ਸੀ ਇਹਨਾਂ ਏਜੰਸੀਆਂ ਦੇ ਉੱਪਰ, ਤਾਂ ਇਹਦੇ ਵੀ ਸਬੂਤ ਮੈਂ ਤੁਹਾਨੂੰ ਅੱਗੇ ਦੇ ਦਿੰਦਾ। ਜੇਕਰ ਆਪਾਂ ਗੱਲ ਕਰੀਏ ਨਾ, ਤਾਂ ਜਦੋਂ ਈਡੀ ਦੀ ਜਾਂਚ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਵਾਰ-ਵਾਰ ਆ ਰਿਹਾ ਸੀ, ਤਾਂ ਈਡੀ ਦੇ ਉਸ ਸਮੇਂ ਦੇ ਸਬ ਇੰਸਪੈਕਟਰ ਨਿਰੰਜਨ ਸਿੰਘ ਬਿਕਰਮ ਮਜੀਠੀਆ ਨੂੰ ਸੰਮਨ ਦਿੰਦੇ ਆ ਕਿ ਉਹ ਉਹਨਾਂ ਤੋਂ ਪੁੱਛਗਿੱਛ ਕਰਨੀ ਚਾਹੁੰਦੇ ਆ। ਤੇ ਛੱਬੀ ਦਸੰਬਰ ਸਾਲ ਦੋ ਹਜ਼ਾਰ ਚੌਦਾਂ ਨੂੰ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਇਸ ਪੁੱਛਗਿੱਛ ਦੇ ਸਹੀ ਵੀਹ ਦਿਨਾਂ ਦੇ ਬਾਅਦ ਨਿਰੰਜਨ ਸਿੰਘ ਦਾ ਟਰਾਂਸਫਰ ਕਲਕੱਤਾ ਦੇ ਵਿੱਚ ਕਰ ਦਿੱਤਾ ਜਾਂਦਾ। ਸੋ ਜਾਣੀ ਕਿ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿਸ ਤਰੀਕੇ ਇੱਕ ਫਿਲਮੀ ਸੀਨ ਚੱਲ ਰਿਹਾ ਸੀਗਾ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਾਅਦ ਦੇ ਵਿੱਚ ਇਹ ਜਿਹੜਾ ਟਰਾਂਸਫਰ ਹੋਇਆ ਸੀ, ਇਹਦੇ ਉੱਪਰ ਰੋਕ ਲਗਾਤੀ ਸੀਗੀ, ਪਰ ਨਿਰੰਜਨ ਸਿੰਘ ਨੇ ਆਪਦੇ ਬਿਆਨਾਂ ਦੇ ਵਿੱਚ ਵਾਰ-ਵਾਰ ਇੱਕੋ ਗੱਲ ਕਹੀ ਆ ਕਿ ਜਿੰਨੇ ਵੀ ਉਹਦੇ ਸੀਨੀਅਰ ਅਧਿਕਾਰੀ ਸੀ ਨਾ, ਉਹ ਉਹਦੇ ਉੱਪਰ ਦਬਾਅ ਬਣਾ ਰਹੇ ਸੀ ਕਿ ਇਹ ਜਿਹੜੀ ਉਹ ਕਾਰਵਾਈ ਕਰ ਰਿਹਾ ਨਾ, ਇਹਨੂੰ ਹੌਲੀ-ਹੌਲੀ ਉਹ ਕਾਰਵਾਈ ਕਰੇ, ਕਿਉਂਕਿ ਇਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆ ਰਿਹਾ। ਸੋ ਹੁਣ ਤੁਹਾਨੂੰ ਹਿਸਟਰੀ ਪਤਾ ਲੱਗ ਗਈ ਕਿ ਕਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਦਾ ਜਿਹੜਾ ਨਾਂ ਆਇਆ ਸੀ ਇਹ ਡਰੱਗ ਦੇ ਵਪਾਰ ਦੇ ਵਿੱਚ ਤੇ ਕਿਸ ਤਰੀਕੇ ਸਰਕਾਰ ਨੇ ਇਸ ਚੀਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਪਰ ਇੱਥੇ ਹੀ ਸਵਾਲ ਉੱਠਦਾ ਕਿ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਾਂ ਸਰਕਾਰ ਬਦਲ ਗਈ ਸੀ, ਕਾਂਗਰਸ ਸਰਕਾਰ ਆ ਗਈ ਸੀ ਤੇ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ ਸਹੁੰ ਪਾਈ ਸੀਗੀ ਕਿ ਉਹ ਨਸ਼ਿਆਂ ਦਾ ਜਿਹੜਾ ਇਹ ਵਪਾਰ ਚੱਲ ਰਿਹਾ ਪੰਜਾਬ ਦੇ ਵਿੱਚ ਉਹਨੂੰ ਖਤਮ ਕਰ ਦੇਣਗੇ, ਤਾਂ ਉਹਨਾਂ ਨੇ ਕਿਉਂ ਨਹੀਂ ਬਿਕਰਮ ਮਜੀਠੀਆ ਦੇ ਉੱਪਰ ਕਾਰਵਾਈ ਕੀਤੀ? ਤਾਂ ਇਸ ਚੀਜ਼ ਦਾ ਵੀ ਤੁਹਾਨੂੰ ਉਹਨਾਂ ਨੇ ਜਿਹੜਾ ਆਹ ਥੋੜੇ ਦਿਨ ਪਹਿਲਾਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਬਿਆਨ ਦਿੱਤਾ, ਇਹਦੇ ਤੋਂ ਪਤਾ ਲੱਗ ਗਿਆ ਹੋਊਗਾ ਕਿ ਇਹ ਜਿਹੜਾ ਬਿਕਰਮ ਮਜੀਠੀਆ ਤੇ ਕੈਪਟਨ ਅਮਰਿੰਦਰ ਸਿੰਘ ਆ, ਇਹ ਕਿਵੇਂ ਇਹ ਚਾਚੇ ਭਤੀਜੇ ਵਾਲਾ ਰਿਸ਼ਤਾ ਨਿਭਾ ਰਹੇ ਆ ਇੱਕ ਦੂਜੇ ਦੇ ਨਾਲ। ਪਰ ਜਦੋਂ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਸਰਕਾਰ ਦੇ ਉੱਪਰ ਦਬਾਅ ਬਣਨ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਨਾ, ਤਾਂ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਉਣੰਜਾ ਪੰਨਿਆਂ ਦੀ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਹਦੇ ਵਿੱਚ N D P S act ਉੱਨੀ ਸੌ ਪਚਾਸੀ ਦੀਆਂ ਧਾਰਾਵਾਂ ਪੱਚੀ, ਸਤਾਈ ਏ ਤੇ ਉਨੱਤੀ ਦੇ ਤਹਿਤ ਕੇਸ ਦਰਜ ਕੀਤਾ ਜਾਂਦਾ। ਤੇ ਮਜੀਠੀਆ ਨੇ ਉਸ ਸਮੇਂ ਇਸ ਚੀਜ਼ ਨੂੰ ਇੱਕ ਰਾਜਨੀਤਿਕ ਬਦਲਾਖੋਰੀ ਦਾ ਨਾਂ ਦੱਸਿਆ ਤੇ ਕੋਰਟ ਦੇ ਵਿੱਚ ਅਗਾਊ ਜ਼ਮਾਨਤ ਦੇ ਲਈ ਅਰਜ਼ੀ ਲਾ ਦਿੱਤੀ ਤੇ ਅਦਾਲਤ ਨੇ ਵੀ ਇਹਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ, ਪਰ ਵਿਸ਼ੇਸ਼ ਜਾਂਚ ਟੀਮ ਨੂੰ ਮਜੀਠੀਆ ਤੋਂ ਪੁੱਛਗਿੱਛ ਕਰਨ ਦੀ ਵੀ ਇਜਾਜ਼ਤ ਦਿੱਤੀ ਸੀ। ਤੇ ਜਿਹੜੀ ਇਹ ਜ਼ਮਾਨਤ ਹੋਈ ਸੀ, ਇਹਦੇ ਪਿੱਛੇ ਹਾਈ ਕੋਰਟ ਨੇ ਇੱਕ ਤਰਕ ਦਿੱਤਾ ਸੀ ਕਿ ਰਿਕਾਰਡ ਦੇ ਉੱਪਰ ਅਜਿਹੀ ਕੋਈ ਵੀ ਸਮੱਗਰੀ ਨਹੀਂ ਰੱਖੀ ਗਈ ਜਿਹਦੇ ਨਾਲ ਮਜੀਠੀਆ ਦੀ ਕਿਸੇ ਵੀ ਤਰੀਕੇ ਦੀ ਡਰੱਗ ਤਸਕਰੀ, ਡਰੱਗ ਟਰਾਂਸਪੋਰਟੇਸ਼ਨ ਜਾਂ ਡਰੱਗ ਨੂੰ ਸਟੋਰ ਕਰਨ ਦੇ ਜਿਹੜੇ ਐਲੀਗੇਸ਼ਨ ਲੱਗੇ ਆ, ਉਹਨਾਂ ਨੂੰ ਇਹ ਚੀਜ਼ ਸਾਬਤ ਕਰਦੀ ਹੋਵੇ। ਤਾਂ ਕਰਕੇ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਇਹ ਬੰਦੇ ਨੇ ਗੇਮ ਕਿਸ ਤਰੀਕੇ ਘੁਮਾ ਦਿੱਤੀ ਸੀ ਕਿ ਡਾਇਰੈਕਟ ਲਿੰਕ ਹੋਣ ਦੇ ਬਾਵਜੂਦ ਅਦਾਲਤ ਨੂੰ ਕੋਈ ਵੀ ਅਜਿਹੀ ਚੀਜ਼ ਨਹੀਂ ਲੱਭੀ ਸੀ। ਤੇ ਜਿਹੜੀ ਇਹ ਜ਼ਮਾਨਤ ਮਿਲੀ ਸੀ ਬਿਕਰਮ ਮਜੀਠੀਆ ਨੂੰ, ਲੋਕਾਂ ਦੇ ਵਿੱਚ ਇਸ ਜ਼ਮਾਨਤ ਨੂੰ ਹੀ ਬਿਕਰਮ ਮਜੀਠੀਆ ਦੀ ਜਿੱਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਅਦਾਲਤ ਨੇ ਜਿਹੜੇ ਆਪਦਾ ਛੱਬੀ ਪੰਨਿਆਂ ਦਾ ਫੈਸਲਾ ਦਿੱਤਾ ਸੀ, ਉਹਦੇ ਵਿੱਚ ਇਹ ਸਪਸ਼ਟ ਕੀਤਾ ਸੀ ਕਿ ਅਦਾਲਤ ਦੀ ਜਿਹੜੀ ਰਾਏ ਆ ਇਹ ਇਹ ਸਿਰਫ ਅਸਥਾਈ ਆ ਤੇ ਸਿਰਫ ਜ਼ਮਾਨਤ ਦੀ ਅਰਜ਼ੀ ਲੈਣ ਲਈ ਜਿਹੜਾ ਇਹ ਫੈਸਲਾ ਕੀਤਾ ਗਿਆ ਉਹਦੇ ਲਈ ਇਹ ਅਦਾਲਤ ਦੀ ਰਾਏ ਆ, ਇਹਨੂੰ ਕੋਈ ਵੀ ਫਾਈਨਲ ਓਪੀਨੀਅਨ ਦੇ ਵਜੋਂ ਨਾ ਲਵੇ। ਪਰ ਫਿਰ ਵੀ ਲੋਕਾਂ ਦੇ ਵਿੱਚ ਬਿਕਰਮ ਮਜੀਠੀਆ ਦੀ ਜਿੱਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਜਿਹੜੀ ਇਹ ਜ਼ਮਾਨਤ ਮਿਲੀ ਸੀ, ਇਹਦੇ ਵਿੱਚ ਤੀਹ ਫਰਵਰੀ ਦੋ ਹਜ਼ਾਰ ਬਾਈ ਤੱਕ ਉਹਨੂੰ ਰਾਹਤ ਮਿਲੀ ਸੀ ਗ੍ਰਿਫਤਾਰੀ ਤੋਂ, ਕਿਉਂਕਿ ਉਸ ਸਮੇਂ ਇਲੈਕਸ਼ਨ ਆ ਗਏ ਸੀ ਪੰਜਾਬ ਦੇ ਵਿੱਚ ਤੇ ਕਿਉਂਕਿ ਬਿਕਰਮ ਮਜੀਠੀਆ ਇਲੈਕਸ਼ਨ ਲੜ ਰਿਹਾ ਸੀ, ਤਾਂ ਜਿਹੜੀ ਅਦਾਲਤ ਸੀ ਉਹ ਨਹੀਂ ਚਾਹੁੰਦੀ ਸੀ ਕਿ ਕਿ ਕਿਸੇ ਵੀ ਤਰੀਕੇ ਦੀ ਬਿਕਰਮ ਮਜੀਠੀਆ ਦੇ ਉੱਪਰ ਇਲੈਕਸ਼ਨ ਲੜਨ ਨੂੰ ਲੈ ਕੇ ਹਜੇ ਰੋਕ ਲਾਈ ਜਾਵੇ, ਕਿਉਂਕਿ ਕੋਈ ਵੀ ਪੁਖਤਾ ਸਬੂਤ ਨਹੀਂ ਗੇ ਹਜੇ ਉਹਦੇ ਖਿਲਾਫ। ਤਾਂ ਕਰਕੇ ਜਦੋਂ ਹੀ ਚੌਵੀ ਫਰਵਰੀ ਦੋ ਹਜ਼ਾਰ ਬਾਈ ਦੀ ਤਰੀਕ ਆਉਂਦੀ ਹੈ ਨਾ, ਤਾਂ ਬਿਕਰਮ ਮਜੀਠੀਆ ਸਰੈਂਡਰ ਕਰ ਦਿੰਦਾ, ਤਾਂ ਉਹਨੂੰ ਗ੍ਰਿਫਤਾਰ ਕਰਕੇ ਪਟਿਆਲਾ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਜਿੱਥੇ ਕਿ ਉਹ ਅਗਲੇ ਪੰਜ ਮਹੀਨਿਆਂ ਤੱਕ ਰਹਿੰਦੇ ਆ। ਫਿਰ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਉਹਨਾਂ ਨੂੰ ਅਦਾਲਤ ਤੋਂ ਜ਼ਮਾਨਤ ਮਿਲ ਜਾਂਦੀ ਆ ਤੇ ਉਹ ਜੇਲ੍ਹ ਤੋਂ ਬਾਹਰ ਆ ਜਾਂਦੇ ਆ। ਹਾਲਾਂਕਿ ਹਾਈ ਕੋਰਟ ਨੇ ਜਿਹੜੀ ਇਹ ਬਿਕਰਮ ਮਜੀਠੀਆ ਨੂੰ ਜ਼ਮਾਨਤ ਦਿੱਤੀ ਸੀ, ਇਹਦੇ ਵਿੱਚ ਜੱਜ ਨੇ ਸਪੈਸ਼ਲ ਕਿਹਾ ਸੀ ਕਿ ਬਿਕਰਮ ਮਜੀਠੀਆ ਕਿਸੇ ਵੀ ਵਿਦੇਸ਼ ਯਾਤਰਾ ਦੇ ਉੱਪਰ ਨਹੀਂ ਜਾਵੇਗਾ ਤੇ ਕਿਸੇ ਵੀ ਤਰੀਕੇ ਦੇ ਜਿਹੜੇ ਉਹਦੇ ਖਿਲਾਫ ਸਬੂਤ ਆ ਉਹਨਾਂ ਦੇ ਨਾਲ ਛੇੜਛਾੜ ਨਹੀਂ ਕਰੇਗਾ। ਤੇ ਦੋ ਹਜ਼ਾਰ ਬਾਈ ਤੋਂ ਲੈ ਕੇ ਅਗਲੇ ਤਿੰਨ ਸਾਲ ਦੋ ਹਜ਼ਾਰ ਪੱਚੀ ਤੱਕ ਇਹ ਕੇਸ ਉਵੇਂ ਹੀ ਸਲੋ ਹੋ ਜਾਂਦਾ ਜਿਵੇਂ ਪਿਛਲੇ ਦਸ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਪਰ ਫਿਰ ਤਰੀਕ ਆਉਂਦੀ ਆ ਪੱਚੀ ਜੂਨ ਦੋ ਹਜ਼ਾਰ ਪੱਚੀ ਦੀ, ਜਦੋਂ ਪੰਜਾਬ ਵਿਜੀਲੈਂਸ ਬਿਊਰੋ ਦੇ ਕੁਝ ਕੁ ਅਧਿਕਾਰੀ ਬਿਕਰਮ ਮਜੀਠੀਆ ਦੇ ਘਰ ਦੇ ਵਿੱਚ ਜਾ ਕੇ ਰੇਡ ਕਰਦੇ ਆ ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਉੱਪਰ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਗੈਰ ਕਾਨੂੰਨੀ ਦੌਲਤ ਇਕੱਠੀ ਕਰਨ ਦਾ ਦੋਸ਼ ਆ। ਤੇ ਵਿਜੀਲੈਂਸ ਅਧਿਕਾਰੀਆਂ ਦੇ ਅਨੁਸਾਰ ਪੰਜਾਬ ਸਟੇਟ ਕ੍ਰਾਈਮ ਪੁਲਿਸ ਵਿੱਚ ਦਰਜ ਐਫ ਆਈ ਆਰ ਨੰਬਰ ਦੋ ਦੀ ਦੋ ਹਜ਼ਾਰ ਇੱਕੀ ਤੋਂ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਤੋਂ ਪਤਾ ਲੱਗਾ ਕਿ ਮਜੀਠੀਆ ਦੇ ਉੱਪਰ ਡਰੱਗ ਮਨੀ ਦੀ ਲਾਂਡਰਿੰਗ ਨੂੰ ਲੈ ਕੇ ਵੱਡੇ ਦੋਸ਼ ਲੱਗਦੇ ਆ ਰਹੇ ਆ ਤੇ ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਦਾ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਲਾਂਡਰਿੰਗ ਕਈ ਚੈਨਲਾਂ ਦੇ ਰਾਹੀਂ ਕੀਤੀ ਗਈ ਆ। ਇਹਨਾਂ ਦੇ ਵਿੱਚ ਮਜੀਠੀਆ ਦੁਆਰਾ ਕੰਟਰੋਲ ਕੀਤੀਆਂ ਜਾਂਦੀਆਂ ਕੰਪਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਬੇਹਿਸਾਬੀ ਨਕਦੀ ਜਮ੍ਹਾਂ ਕਰਾਉਣਾ, ਸ਼ੱਕੀ ਵਿਦੇਸ਼ੀ ਕੰਪਨੀਆਂ ਦੇ ਰਾਹੀਂ ਇੱਕ ਸੌ ਇਕਿਆਲੀ ਕਰੋੜ ਰੁਪਏ ਦੀ ਚੈਨਲਿੰਗ, ਕੰਪਨੀ ਦੇ ਵਿੱਤੀ ਸਟੇਟਮੈਂਟਾਂ ਵਿੱਚ ਖੁਲਾਸੇ ਤੋਂ ਬਿਨਾਂ ਦੋ ਸੌ ਛੱਤੀ ਕਰੋੜ ਰੁਪਏ ਦੀ ਵਾਧੂ ਜਮ੍ਹਾਂ ਰਾਸ਼ੀ ਵੀ ਸ਼ਾਮਲ ਆ। ਤੇ ਜਿਹੜੀ ਇਹ ਰਿਪੋਰਟ ਆ ਨਾ, ਇਹਦੇ ਵਿੱਚ ਪੁਖਤਾ ਸਬੂਤ ਆ ਜਿਹੜੇ ਕਿ ਇਹ ਸਾਬਤ ਕਰਦੇ ਆ ਕਿ ਜਿਹੜਾ ਇਹ ਪੰਜ ਸੌ ਚਾਲੀ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਨਾ, ਇਹ ਸਰਾਇਆ ਇੰਡਸਟਰੀਜ਼ ਦੇ ਥਰੂ ਹੋਇਆ ਤੇ ਜਿਹੜੀ ਇਹ ਸਰਾਇਆ ਇੰਡਸਟਰੀਜ਼ ਆ, ਇਹਦੇ ਉੱਪਰ ਬਿਕਰਮ ਮਜੀਠੀਆ ਦਾ ਕੰਟਰੋਲ ਆ। ਤੇ ਜਿਹੜੀ ਇਹ ਸਰਾਇਆ ਇੰਡਸਟਰੀਜ਼ ਦਾ ਨਾਂ ਆਇਆ ਨਾ, ਇਹਦੇ ਤੋਂ ਵੀ ਬਿਕਰਮ ਮਜੀਠੀਆ ਸ਼ਾਇਦ ਹੁਣ ਮੁੱਕਰ ਨਹੀਂ ਸਕਦੇ, ਕਿਉਂਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਜਾਂਚ ਕੀਤੀ ਸੀ ਤੇ ਵਿਜੀਲੈਂਸ ਬਿਊਰੋ ਨੇ ਰੇਡ ਕੀਤੀ ਸੀ ਨਾ, ਤਾਂ ਇਸ ਰੇਡ ਦੇ ਦੌਰਾਨ ਤੀਹ ਤੋਂ ਵੀ ਵੱਧ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ, ਕਈ ਡਾਇਰੀਆਂ ਮਿਲੀਆਂ, ਇਹਨਾਂ ਦੇ ਵਿੱਚ ਸਰਾਇਆ ਇੰਡਸਟਰੀਜ਼ ਦੇ ਨਾਲ ਜੁੜੇ ਕਾਗਜ਼ਾਤ ਬਰਾਮਦ ਕੀਤੇ ਗਏ ਆ। ਤੇ ਇਸ ਕੇਸ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਇੱਕ ਸੀਲਡ ਰਿਪੋਰਟ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤੀ ਆ। ਪਰ ਹੁਣ ਸਵਾਲ ਉੱਠਦਾ ਕਿ ਕੀ ਜਿਹੜਾ ਬਿਕਰਮ ਮਜੀਠੀਆ ਇਹ ਹੁਣ ਪਹਿਲਾਂ ਦੇ ਵਾਂਗੂ ਬਾਹਰ ਆ ਜਾਊਗਾ ਜਾਂ ਇਸ ਵਾਰੀ ਸਰਕਾਰ ਨੇ ਪੱਕੇ ਪੈਰੀਂ ਜਿਹੜੀ ਕਾਰਵਾਈ ਆ ਉਹ ਕੀਤੀ ਆ ਤੇ ਬਿਕਰਮ ਮਜੀਠੀਆ ਪਰਮਾਨੈਂਟਲੀ ਜੇਲ੍ਹ ਦੇ ਵਿੱਚ ਚਲਾ ਜਾਊਗਾ? ਤਾਂ ਉਹ ਜਦੋਂ ਵੀ ਕੋਈ ਅਪਡੇਟ ਆਉਂਦੀ ਆ, ਆਪਾਂ ਜ਼ਰੂਰ ਤੁਹਾਨੂੰ ਇਸ ਚੀਜ਼ ਦੇ ਬਾਰੇ ਦੱਸਾਂਗੇ। ਤੇ ਇਹ ਤਾਂ ਵੀਡੀਓ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਬਾਰੇ, ਤੇ ਆਹ ਵੀਡੀਓ ਤੇ ਕਲਿੱਕ ਕਰਕੇ ਦੇਖਿਓ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਉਹ ਕਿਹੜਾ ਲੀਡਰ ਸੀ ਜਿਹਨੇ ਅਕਾਲੀ ਦਲ
ਬਿਕਰਮ ਸਿੰਘ ਮਜੀਠੀਆ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਰਹਿਣਗੇ ਜਾਂ ਨਹੀਂ ਰਹਿਣਗੇ, ਇਸ ਗੱਲ ਦਾ ਫੈਸਲਾ ਤੇ ਸਬੂਤਾਂ ਦੇ ਆਧਾਰ ਤੇ ਕੀਤਾ ਜਾਏਗਾ, ਕਿਉਂਕਿ ਹਜੇ ਤੱਕ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਜਿਹੜੇ ਐਲੀਗੇਸ਼ਨ ਲਾਏ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਜਿਹੜੇ ਦੱਸਿਆ ਹੈ ਚੀਜ਼ਾਂ ਦਾ, ਵਿਜੀਲੈਂਸ ਵੱਲੋਂ ਵੀ ਜਿਹੜੀਆਂ ਚੀਜ਼ਾਂ ਸਾਹਮਣੇ ਲਿਆਈਆਂ ਗਈਆਂ ਆ, ਉਹਨਾਂ ਦੇ ਉੱਤੇ ਸਿਰਫ ਜਿਹੜੀ ਹੈ ਇਨਫੋਰਮੇਸ਼ਨ ਦਿੱਤੀ ਗਈ ਹੈਗੀ ਹੈ, ਬਾਕੀ ਸਬੂਤ ਹਜੇ ਸਾਹਮਣੇ ਨਹੀਂ ਕੋਈ ਵੀ ਆਇਆ ਹੈਗਾ, ਅਦਾਲਤ ਦੇ ਵਿੱਚ ਵੀ ਪੇਸ਼ ਨਹੀਂ ਕੀਤਾ ਗਿਆ। ਜਦਕਿ ਦੂਸਰੇ ਪਾਸੇ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਕੋਲ ਟੋਕਰੇ ਭਰ ਭਰ ਕੇ ਸਬੂਤ ਹੈਗੇ ਆ ਚਿੱਟਾ ਚਿੱਟੇ ਦੇ ਖਿਲਾਫ ਫਿਰ ਜਿਹੜਾ ਸਾਢੇ ਪੰਜ ਸੌ ਕਰੋੜ ਦਾ ਮਾਮਲਾ ਹੈਗਾ ਵਾ, ਹਜ਼ਾਰ ਏਕੜ ਜ਼ਮੀਨ ਹੈ, ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਵਾ, ਉਸ ਦੇ ਖਿਲਾਫ ਮੁਕੰਮਲ ਸਬੂਤ ਹੈਗੇ। ਅਸੀਂ ਪੱਕੇ ਪੈਰਾਂ ਦੇ ਨਾਲ ਇਸ ਦਫਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੱਥ ਪਾਇਆ ਹੈਗਾ ਵੈ, ਲੇਕਿਨ ਸਵਾ ਮਹੀਨੇ ਤੋਂ ਉੱਤੇ ਦਾ ਟਾਈਮ ਹੋ ਚੱਲਾ ਹੈ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਵੀ ਸਬੂਤ ਜਿਹੜਾ ਵਾ ਅਦਾਲਤ ਵਿੱਚ ਨਹੀਂ ਪੇਸ਼ ਕੀਤਾ ਗਿਆ, ਬਲਕਿ ਉਹਨਾਂ ਦੇ ਵਕੀਲਾਂ ਵੱਲੋਂ ਜਿਹੜੀ ਉਹਨਾਂ ਦੀ ਜ਼ਮਾਨਤ ਤੇ ਔਰੰਜ ਕੈਟਾਗਰੀ ਦੀ ਪਟੀਸ਼ਨਾਂ ਦੋ ਜਿਹੜੀਆਂ ਦਾਇਰ ਕੀਤੀਆਂ ਗਈਆਂ, ਉਹਦੇ ਵਿੱਚ ਮੁਸਲਸਲ ਵਿਜੀਲੈਂਸ ਵਾਲੇ ਇਸ ਲਈ ਡਿਲੇ ਕਰਨ ਡਏ ਹੈਗੇ ਆ ਕਿ ਹਜੇ ਸਾਡੀ ਮਾਲੂਮਾਤ ਅਧੂਰੀ ਹੈ, ਅਸੀਂ ਸਬੂਤ ਹਜੇ ਇਕੱਠੇ ਕਰਨੇ ਹੈਗੇ ਆ, ਕੁਝ ਜਾਂਚ ਪੜਤਾਲ ਕਰਨੀ ਹੈ, ਇਸ ਲਈ ਸਾਨੂੰ ਵਕਤ ਦਿੱਤਾ ਜਾਵੇ। ਜਿਸ ਬੇਸ ਤੇ ਉਹਨਾਂ ਦੀ ਜਿਹੜੀ ਪਟੀਸ਼ਨ ਹੈ, ਜ਼ਮਾਨਤ ਵਾਲੀ ਜਿਹੜੀ ਉਹਨਾਂ ਦੀ ਦਰਖਾਸਤ ਹੈ, ਉਹ ਵੀ ਰੱਦ ਹੋ ਗਈ। ਲੇਕਿਨ ਇਹ ਮਾਮਲਾ ਜ਼ਿਆਦਾ ਦੇਰ ਨਹੀਂ ਚੱਲੇਗਾ। ਅਗਰ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਜਾਂ ਵਿਜੀਲੈਂਸ ਵਾਲੇ ਕੋਈ ਠੋਸ ਸਬੂਤ ਨਹੀਂ ਪੇਸ਼ ਕਰਨਗੇ ਤੇ ਯਕੀਨਨ ਫਿਰ ਬਹੁਤ ਜਲਦ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਹਰ ਚੀਜ਼ ਦਾ ਫੈਸਲਾ ਜਿਹੜਾ ਅਦਾਲਤ ਦੇ ਵਿੱਚ ਹੈ, ਉਹ ਸਬੂਤਾਂ ਦੇ ਆਧਾਰ ਤੇ ਹੁੰਦਾ ਹੈ। ਅਗਰ ਕੋਈ ਬੰਦਾ ਸੱਚਾ ਹੈ, ਉਹਦੇ ਵੀ ਉਹਨੂੰ ਸਬੂਤ ਪੇਸ਼ ਕਰਨੇ ਪੈਣਗੇ, ਔਰ ਅਗਰ ਕੋਈ ਝੂਠਾ ਹੈ ਤੇ ਉਹਨੂੰ ਉਹਦੇ ਵੀ ਸਬੂਤ ਪੇਸ਼ ਕਰਨੇ ਪੈਣਗੇ। ਅਗਰ ਤੁਸੀਂ ਕਿਸੇ ਉੱਤੇ ਕੋਈ ਐਲੀਗੇਸ਼ਨ ਲਾਉਂਦੇ ਇਹ ਤੁਹਾਨੂੰ ਸਬੂਤ ਪੇਸ਼ ਕਰਨੇ ਪੈਣਗੇ, ਫਿਰ ਹੀ ਉਸ ਬੰਦੇ ਨੂੰ ਸਜ਼ਾ ਹੋਏਗੀ, ਵਰਨਾ ਉਹ ਬਰੀ ਹੋ ਜਾਏਗਾ। ਬਾਕੀ ਫਿਰ ਉਹ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ ਹਾਫਿਜ਼।